ਆਹ ਸਾਹਮਣੇ ਤੁਸੀਂ ਇੱਕ ਸਿਲੰਡਰਾਂ ਦੀ ਗੱਡੀ ਦੇਖ ਰਹੇ ਹੋ, ਵਿੱਚ ਸਾਰੇ ਹੀ ਕਿੰਨੇ ਸਿਲੰਡਰ ਸੀ ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ। ਤਕਰੀਬਨ ਉਹਨਾਂ ਵਿੱਚ 3-3 ਕਿਲੋ ਗੈਸ ਘੱਟ ਸੀ ਔਰ ਸਾਡੇ ਵਿੱਚ ਗੱਡੀ ਮਾਰ ਕੇ ਭੱਜ ਗਿਆ ਜਦੋਂ ਅਸੀਂ ਸਿਲੰਡਰ ਤੋਲਣ ਲੱਗੇ ਸੀ। ਤਾਂ ਲਾਈਵ ਤਸਵੀਰਾਂ ਦੇਖੋ, ਇਹਨੇ ਭਜਾਈ ਜਾ ਰਿਹਾ ਹੁਣ। ਕਿੰਨੀ ਮਾੜੀ ਗੱਲ ਆ। ਤਾਂ ਹੁਣ ਤੁਸੀਂ ਆਹ ਦੇਖ ਲਓ, ਗੱਡੀ ਦਾ ਨੰਬਰ ਵੀ ਆ ਸਾਡੇ ਕੋਲ। ਸਿੱਧਾ ਪਤਾ ਨਹੀਂ ਹੁਣ ਕਿਹੜੀ ਏਜੰਸੀ 'ਚ ਜਾਂਦਾ, ਪਰ ਮੋਟਰਸਾਈਕਲ ਸਾਡੇ ਪਿੱਛੇ ਆ। ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਸ਼ੇਅਰ ਕਰ ਰਹੇ ਹਾਂ, ਵੀਡੀਓ ਸ਼ੇਅਰ ਕਰੀ ਜਾਇਓ। ਇਹ ਗੱਡੀ ਦੇ ਵਿੱਚ ਸਿਲੰਡਰ 4-4 ਕਿਲੋ ਗੈਸ ਘੱਟ ਆ। ਲਾਈਵ ਤਸਵੀਰਾਂ ਤੁਹਾਡੇ ਨਾਲ ਪੰਜਾਬੀ ਤਾਂ ਜੋ ਖਰੀਦਦਾ ਮੇਨ। ਲਾਈਵ ਤਸਵੀਰਾਂ ਇਦਾਂ ਹੀ ਚੱਲਦੀ, ਲਾਈਵ ਤਸਵੀਰ ਦਾ ਲਗਾਤਾਰ ਦੇਖਦੇ ਰਹੋ। ਅੱਗੇ ਲਾਈਵ ਤਸਵੀਰ ਤੇ ਤੁਹਾਡੇ ਦੇਖ ਰਹੇ ਹੋ। ਗੱਡੀ ਦਾ ਨੰਬਰ ਕਿੰਨਾ? PB 08 4503 ਗੱਡੀ ਦਾ ਨੰਬਰ ਹੈ। ਜਦੋਂ ਅਸੀਂ ਨੇੜੇ ਕਰਦੇ ਹਾਂ, ਗੱਡੀ ਦੂਜੇ ਪਾਸੇ ਮੋੜ ਲੈਂਦਾ, ਕਈ ਵਾਰ ਕਿ ਵਿੱਚ ਮਾਰਨ ਤੱਕ ਜਾਂਦਾ ਬੰਦਾ।
ਗੱਡੀ ਸਿਲੰਡਰ ਦੇ ਭਰੀ ਹੋਈ ਆ ਤੇ ਸਾਰੇ ਹੀ ਤਕਰੀਬਨ 3-3 ਕਿਲੋ ਸਿਲੰਡਰ ਘੱਟ ਆ। ਮੋਟਰ ਵਾਲੇ ਪਾਸੇ ਨੂੰ ਗੱਡੀ ਆ ਰਹੀ ਆ ਬਹੇੜੂ ਦੇ ਵਿੱਚੋਂ ਦੀ। ਅਸੀਂ ਮੋਟਰ ਦੇ ਮਗਰ ਲਾਇਆ, ਹੁਣ ਜੇ ਅੱਗੇ ਕੱਢਦੇ ਆ ਤੇ ਵਿੱਚ ਮਾਰਦਾ, ਪਰ ਸਿਲੰਡਰ ਇਹਦੇ ਰਾਹ ਵਿੱਚ ਵੀ ਆ, ਇੱਕ ਡਿੱਗ ਗਿਆ, ਉਹ ਅਸੀਂ ਨਾਲ ਲੈ ਕੇ ਜਾ ਰਹੇ ਹਾਂ। ਸਿਲੰਡਰ ਤਾਂ ਆਪਦਾ ਚੱਕ ਲਿਆ, ਕੋਈ ਹੋਸ਼ ਨਹੀਂ ਮੈਨੂੰ, ਸਿਰਫ ਇੰਨਾ ਕਿ ਮੇਰੀ ਵੀਡੀਓ ਨਾ ਬਣ ਜੇ, ਬਸ ਇਹੀ ਆ।
ਆਹ ਤਾਂ ਲੈ ਲਾ।
ਆਹ ਤਾਂ ਲੈ ਜਾ, ਆਪਦਾ ਪਿਓ ਰੱਖ ਲੈ ਵਿੱਚ ਇਹਨੂੰ।
ਆਹ ਤਾਂ ਲੈ ਜਾ। ਚੱਲ ਆ ਜਾ, ਹੁਣ ਇਹਦਾ ਕਰਦੀ ਇਦਾਂ ਹੀ ਲਾਈਵ ਚੱਲਦਾ ਤਾਂ ਪਿਆ ਹੀ ਆ। ਉਹ ਦੇਖੋ ਭੱਜ ਗਿਆ।
ਆਹ ਦੇਖੋ ਜੀ, ਇਹ ਅਸਲ ਵਿੱਚ ਛੱਡ ਕੇ ਤੇ ਭੱਜ ਗਿਆ ਵਾ ਹੁਣ ਤੁਸੀਂ ਦੇਖ ਸਕਦੇ ਹੋ।
ਗੱਡੀ ਭੱਜ ਰਿਹਾ ਬੰਦਾ।
ਆ ਵਿੱਚੇ ਛੱਡ ਕੇ ਭੱਜ ਗਿਆ ਵਾ ਗੱਡੀ। ਆ ਗੱਡੀ ਵਿੱਚੇ ਇੱਥੇ ਖੜੀ ਕਰਕੇ ਤੇ ਆ ਇੱਕ ਸਿਲੰਡਰ ਦਾ ਰਾਹ ਵਿੱਚ ਡਿੱਗ ਗਿਆ ਵਾ।
ਆ ਰਸਤਾ ਦਿਖਾ ਦੇ ਮਾੜਾ ਜਿਹਾ, ਸਿਲੰਡਰ ਰੱਖ ਦਈਏ ਨਾ।
ਇਹ ਗੱਡੀ ਦੇ ਵਿੱਚ ਤਕਰੀਬਨ ਸਾਰੀ ਸਿਲੰਡਰ ਘੱਟ ਸੀ। ਅਸੀਂ ਉਹ ਵੀਡੀਓ ਬਣਾਉਣ ਵਿੱਚ ਚਾਹੀ ਤਾਂ ਵਿੱਚ ਛੱਡ ਕੇ ਗੱਡੀ ਤੇ ਭੱਜ ਗਿਆ ਵਾ। ਆਹ ਗੱਡੀ ਦਾ ਨੰਬਰ ਵਾ, ਆਹ ਦੇਖ ਸਕਦੇ ਹੋ, ਆਹ ਗੱਡੀ ਦਾ ਨੰਬਰ ਵਾ। ਇਹਦੀ ਗੱਡੀ 'ਚ ਸਾਰੇ ਸਿਲੰਡਰ ਹਿੱਲ ਗਏ ਸੀਗੇ। ਇਹ ਉੱਥੇ ਪਹਿਲਾਂ ਅਸੀਂ ਗੱਡੀ ਤੇ ਤੋਲਿਆ ਸਿਲੰਡਰ, ਇੱਕ ਇੱਕ ਸਿਲੰਡਰ ਅਸੀਂ ਤੋਲਿਆ ਉੱਥੇ, ਉਹ ਘੱਟ ਸੀ। ਫਿਰ ਇਹਨੂੰ ਹੋਰ ਕਿਹਾ, ਆਪ ਦੇ ਮੂੰਹ ਮੰਨਿਆ ਕਿ ਇਹਦਾ ਵੀ ਘੱਟ ਆ, ਪਰ ਸਾਰੇ ਸਿਲੰਡਰ ਪਏ ਸਾਰੇ। ਇਹਨੇ ਸਾਨੂੰ ਬੜਾ ਖੱਜਲ, ਬੜਾ ਖਰਾਬ ਕੀਤਾ ਤੇ ਹੁਣ ਉਹ ਸਾਹਮਣੇ ਜਾ ਰਿਹਾ। ਉਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਉਹ ਸਾਹਮਣੇ
ਇਹਨੂੰ ਕਹੀਏ ਮੈਂ ਕਹਿੰਦਾ ਮੋਟਰਸਾਈਕਲ ਆ, ਇਹਨੂੰ ਫੜ ਕੇ ਲੈ ਜੀ।
ਹੁਣ ਜਾ ਰਿਹਾ ਵਾ। ਹੁਣ ਪਤਾ ਨਹੀਂ ਕਿਹੜੀ ਸਾਈਡ ਜਾ ਰਿਹਾ, ਪਰ ਗੱਡੀ ਦੇ ਵਿੱਚ ਸਿਲੰਡਰ ਤਕਰੀਬਨ ਸਾਰੇ ਘੱਟ ਆ। ਇਹ ਜੋ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਗੱਡੀ ਛੱਡ ਕੇ ਇਹ ਭੱਜ ਗਿਆ ਬੰਦਾ। ਆ ਬੱਚੋ ਚਾਬੀ ਸ਼ਾਇਦ ਕੱਢੀ ਹੈ ਕਿ ਨਹੀਂ ਕੱਢੀ, ਇਹ ਹਾਲਾਤ ਨੇ। ਆ ਜਾ, ਉਹਦੇ ਪਿੱਛੇ ਚੱਲਦੇ ਆਪਾਂ। ਇੱਧਰ ਲਾਈਵ ਰੱਖੀ। ਇਹ ਕਿਹੜੀ ਸਾਈਡ ਭੱਜਿਆ ਸੀ, ਉਸ ਸਾਈਡ ਜਾਂਦੇ ਹਾਂ ਹੁਣ।
ਹਾਂਜੀ ਚਾਚੂ,
ਉਹ ਫਿਰ ਕਰ ਲਈ, ਫੜ, ਬਚ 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 ਕੇ।
ਹਲੋ, ਮਾੜੀ ਗੱਲ ਕਰੀ।
ਹੋਰ ਬਾਈ ਜੀ ਕਿੱਦਾਂ? ਠੀਕ ਆ।
ਮੇੜੂ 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 ਆ, ਗੱਡੀ ਛੱਡ ਕੇ ਭੱਜ ਗਿਆ।
ਗੱਲ ਦਾ ਟਾਈਮ ਹੈ ਨਹੀਂ ਜੀ, ਬਾਅਦ ਚ ਕਰਾਂਗੇ। ਆ ਜਾ ਬੈਠ, ਉਹਦੇ ਪਿੱਛੇ ਚੱਲਦੇ ਆਪਾਂ।
ਹਾਂਜੀ, ਇੱਕ ਮਿੰਟ, ਤੈਨੂੰ 2 ਮਿੰਟ ਕਰਦਾ ਚਾਚਾ।
ਇਹ ਵੀਰੇ ਸਿਲੰਡਰ ਗੱਡੀ ਛੱਡ ਕੇ ਭੱਜ ਗਿਆ, ਸਿਲੰਡਰ ਸਾਰੀ ਘੱਟ।
ਬਈ ਮਾੜਾ ਧਿਆਨ ਰੱਖੀ, ਗੱਡੀ ਛੱਡ ਕੇ ਭੱਜ ਗਿਆ, ਸਿਲੰਡਰ ਇਹਨਾਂ 'ਚ ਘੱਟ ਆ।
ਅਸੀਂ ਪੱਤਰਕਾਰ ਆ, ਇਹਨੂੰ ਅਸੀਂ ਉੱਥੇ ਰੋਕਿਆ, ਸਿਲੰਡਰ ਇਹਦਾ ਤੋਲਿਆ। ਇਹ ਬੰਦਾ ਵਿੱਚ ਇਹਨੇ ਸਾਨੂੰ ਇੰਨਾ ਖੱਜਲ ਕੀਤਾ, ਸਿਲੰਡਰ ਨਹੀਂ ਤੋਲਣ ਦਿੱਤੇ। ਇੱਥੇ ਆ ਕੇ ਗੱਡੀ ਛੱਡ ਕੇ ਤੇ ਹੁਣ ਭੱਜ ਗਿਆ ਵਾ।
ਵੀਰੇ ਮਾੜਾ ਧਿਆਨ ਰੱਖੀ, ਕੋਈ ਚੋਰੀ ਚੋਰੀ ਨਾ ਕਰਕੇ ਲੈ ਜਾਵੇ।
ਚੋਰੀ ਕਰਕੇ ਤਾਂ ਹੁਣ ਉਹਦੇ ਹੁਣ ਆਪਾਂ ਕੀ ਕਰ ਸਕਦੇ? ਹਾਂਜੀ।
ਹਾਂਜੀ ਵੀਰੇ, ਠੀਕ ਆ।
ਅੱਛਾ, ਸਰਪੰਚ ਦਾ ਘਰ ਆ? ਸਰਪੰਚ ਹੈਗਾ ਘਰ? ਹਾਂਜੀ, ਚਲੋ ਕੋਈ ਨਹੀਂ, ਉਹਨੇ ਗੱਲ ਕਰਦੇ, ਪਹਿਲਾਂ ਦੇਖਦੇ ਆ ਕਿ ਗਿਆ ਕਿੱਧਰ ਹੈ।
ਸਿਲੰਡਰ ਵਿੱਚ ਰੱਖਤਾ?
ਹਾਂ, ਰੱਖਤਾ।
ਕਿੱਧਰ ਗਿਆ? ਕਿੱਧਰ ਗਿਆ?
ਉਹ ਨਹੀਂ ਜਾਂਦਾ ਤੁਰਿਆ।
ਨਾ, ਨਾ।
ਇਹ ਵੜ ਜਾਣਾ ਕਿਤੇ, ਕਿਤੇ ਤਾਂ ਦਿਸੂਗਾ।
ਚੱਲ ਛੱਡ, ਆਪਾਂ ਕੀ ਲੈਣਾ, ਆਪਾਂ ਉੱਥੇ ਖੜਦੇ ਆ, ਉੱਥੇ ਕੋਈ ਤਾਂ ਆਊਗਾ।
ਉਹ ਗੱਡੀ ਲੈ
ਛੱਡਦੇ ਆਪਾਂ, ਖਬਰ ਦੂਜੀ ਤਰ੍ਹਾਂ ਲਾਈਵ ਕਰਦੇ ਆ।
ਕੱਢ ਦੀ।
ਹਾਂ।